ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਡਾ ਬਿਆਨ ਆਇਆ ਹੈ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਕੇਂਦਰੀ ਮੰਤਰੀ ਦਾ। ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ ਮੰਗ ਕੀਤੀ ਜਾ ਰਹੀ ਹੈ, ਯਾਨੀ ਕਿ ਉਹਨਾਂ 13 ਮੰਗਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਕਿ ਪੂਰੇ ਭਾਰਤ ਦੀਆਂ ਜਿਹੜੀਆਂ ਮੁੱਖ 23 ਫਸਲਾਂ ਨੇ, ਉਹਨਾਂ ਉੱਤੇ ਪੂਰੇ ਭਾਰਤ ਦੇ ਕਿਸਾਨਾਂ ਨੂੰ MSP ਮਿਲਣੀ ਚਾਹੀਦੀ ਹੈ। ਜਿਸ ਤਰ੍ਹਾਂ ਮਤਰੇਈ ਮਾਂ ਵਾਲਾ ਬਿਹੇਵ ਕੀਤਾ ਗਿਆ ਭਾਰਤੀ ਜਨਤਾ ਪਾਰਟੀ ਦੇ ਦੁਆਰਾ ਪੰਜਾਬ ਦੇ ਲੋਕਾਂ ਦੇ ਨਾਲ, ਲੱਗਦਾ ਨਹੀਂ ਕਿ MSP ਮਿਲੇਗੀ। ਲੇਕਿਨ ਇੱਧਰ Ravneet Bittu ਨੇ ਵੱਡਾ ਬਿਆਨ ਦੇ ਦਿੱਤਾ ਹੈ ਕਿਸਾਨਾਂ ਨੂੰ ਲੈ ਕੇ। ਕਿਸਾਨ ਖੁਸ਼ ਕਰ ਦਿੱਤੇ ਨੇ। ਕਿਸਾਨ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਖੁਸ਼ ਹੋਣਗੇ Ravneet Bittu ਤੋਂ, ਕਿਉਂਕਿ Ravneet Bittu ਨੇ ਜਦੋਂ ਕਿਸਾਨੀ ਧਰਨਾ ਪੂਰੀ ਤਰ੍ਹਾਂ ਪੀਕ ਤੇ ਸੀ, ਉਹਨਾਂ ਦਿਨਾਂ ਦੇ ਵਿੱਚ ਮਿੰਨਤਾਂ ਕੀਤੀਆਂ ਗਈਆਂ ਭਾਰਤ ਦੇ ਕੇਂਦਰੀ ਮੰਤਰੀ Ravneet Bittu ਵੱਲੋਂ। ਉਹਨਾਂ ਨੇ ਕਿਹਾ ਕਿ ਮੈਨੂੰ ਕਿਸਾਨ ਅਤੇ ਕਿਸਾਨ ਆਗੂ ਕਹਿਣ ਤੇ ਸਹੀ ਵੀ ਕਿੱਥੇ ਮੀਟਿੰਗ ਕਰਨੀ ਹੈ, ਉੱਥੇ ਮੈਂ ਨੰਗੇ ਪੈਰੀਂ ਜਾਵਾਂਗਾ। ਕਹਿੰਦਾ ਉਹ ਤਾਂ ਮੈਨੂੰ ਕੇਂਦਰੀ ਮੰਤਰੀ ਸਮਝਦੇ ਹੀ ਨਹੀਂ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਸੀ Ravneet Bittu ਵੱਲੋਂ ਕਿ ਇਹਨਾਂ ਦੀਆਂ ਜ਼ਮੀਨਾਂ, ਯਾਨੀ ਕਿ ਕਿਸਾਨਾਂ ਦੀਆਂ ਜ਼ਮੀਨਾਂ ਦੀ ਜਾਂਚ ਹੋਵੇਗੀ, ਇਹ ਤਾਲਿਬਾਨ ਨੇ, ਇਹ ਗੁੰਡੇ ਨੇ, ਇਹਨਾਂ ਵੱਲੋਂ ਖਾਦ ਦੀਆਂ ਗੱਡੀਆਂ ਲੁੱਟ ਲਈਆਂ ਜਾਂਦੀਆਂ ਨੇ। ਬਾਅਦ ਵਿੱਚ ਸਰਵਣ ਸਿੰਘ ਪੰਧੇਰ ਹੋਰੀਂ ਜਦੋਂ ਭੜਕੇ ਤਾਂ ਫਿਰ ਭਾਜੜਾਂ ਪੈ ਗਈਆਂ, ਸਿੱਧੇ ਸੁਰ ਦੇ ਵਿੱਚ ਆ ਗਏ। ਇੱਧਰ Ravneet Bittu ਨੇ ਅੱਜ ਬੜਾ ਵੱਡਾ ਬਿਆਨ ਦਿੱਤਾ ਹੈ MSP ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਵਿੱਚ ਗੱਲਬਾਤ ਚੱਲ ਰਹੀ ਹੈ, ਕਿਸੇ ਵੀ ਸਮੇਂ। ਉਹਨੇ ਕਿਹਾ ਹਾਲੇ ਤਾਂ 2 ਦਿਨ ਹੋਏ ਨੇ ਬਜਟ ਨੂੰ, ਹਾਲੇ ਦਿਨ ਕਾਫੀ ਪਏ ਨੇ ਬਜਟ ਦੇ, ਕਿਸੇ ਵੀ ਸਮੇਂ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਭਾਰਤ ਦੇ ਕਿਸਾਨਾਂ ਨੂੰ ਜਿਹੜੀਆਂ ਮੰਗਾਂ ਮੰਨੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਹੈ MSP ਦੀ। ਉਹ MSP ਜਾਰੀ ਕਰੇਗੀ ਭਾਰਤੀ ਜਨਤਾ ਪਾਰਟੀ। ਯਾਨੀ ਕਿ ਇਸ Ravneet Bittu ਦੇ ਬਿਆਨ ਨੇ ਇੱਕ ਵਾਰ ਫਿਰ ਖਲਬਲੀ ਮਚਾ ਦਿੱਤੀ ਹੈ। ਕੀ Ravneet Bittu ਕਿਸ ਦੇ ਭਰੋਸੇ ਉੱਤੇ ਕਹਿ ਰਹੇ ਨੇ? ਜੇਕਰ ਪੂਰੇ ਭਾਰਤ ਦੇ ਕਿਸਾਨਾਂ ਨੂੰ MSP ਮਿਲਣੀ ਹੈ ਤਾਂ ਫਿਰ ਕੀ ਕਿਸਾਨ ਆਗੂ ਜਗਜੀਤ ਸਿੰਘ Dallewal ਦਾ ਸਿਰ ਫਿਰਿਆ ਹੋਇਆ ਹੈ ਕਿ ਉਹ ਹਾਲੇ ਵੀ ਮਰਨ ਵਰਤ ਤੇ ਬੈਠੇ ਹੋਏ ਨੇ? ਉਹਨਾਂ ਕਿਹਾ 14 ਫਰਵਰੀ ਨੂੰ ਜੇਕਰ MSP ਦੇ ਮੁੱਦੇ ਤੇ ਨਹੀਂ ਗੱਲਬਾਤ ਹੁੰਦੀ ਭਾਰਤੀ ਜਨਤਾ ਪਾਰਟੀ ਦੇ ਨਾਲ, ਉਹ ਫਿਰ ਦੁਬਾਰਾ ਆਪਣਾ ਇਲਾਜ ਨਹੀਂ ਕਰਵਾਉਣਗੇ, ਮਰਨ ਵਰਤ ਤੇ ਬੈਠਣਗੇ ਕਿਸਾਨ ਆਗੂ ਜਗਜੀਤ ਸਿੰਘ Dallewal. ਯਾਨੀ ਕਿ ਇੱਕ ਪਾਸੇ ਅੱਜ Ravneet Bittu ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਜਿਹਦੇ ਨਾਲ ਇੱਕ ਵਾਰ ਫਿਰ ਕਿਸਾਨ ਖੁਸ਼ ਹੋਏ ਨੇ, ਲੇਕਿਨ ਕਿਸਾਨਾਂ ਨੂੰ ਹਾਲੇ ਭਾਰਤੀ ਜਨਤਾ ਪਾਰਟੀ ਤੇ ਯਕੀਨ ਨਹੀਂ, MSP ਮਿਲਣੀ ਹੈ ਜਾਂ ਨਹੀਂ। ਧੰਨਵਾਦ।